ਉਹਦੇ ਡੈਲੀਗੇਟ ਬਣਾਉਣ ਦੇ ਲਈ ਅੱਜ ਸਾਰੀ ਇਹ ਸੰਗਤ ਆਈ ਹੈ। ਉਹਦੇ ਡੈਲੀਗੇਟ ਬਣਾਉਣੇ ਨੇ, ਫਿਰ ਉਹ ਤੋਂ ਬਾਅਦ ਗਿਆਰਾਂ ਤਰੀਕ ਨੂੰ ਪ੍ਰਧਾਨ ਚੁਣਨਾ, ਪ੍ਰਧਾਨ ਦੀ ਚੋਣ ਹੋਣੀ ਹੈ। ਕਿਉਂਕਿ ਇਹ ਜਿਹੜਾ ਕੁਝ ਹੋ ਰਿਹਾ ਹੈ, ਸਾਰਾ ਕੁਝ ਸ਼੍ਰੀ ਅਕਾਲ ਤਖਤ ਸਾਹਿਬ ਕਰਕੇ ਹੋ ਰਿਹਾ ਹੈ। ਜੋ ਉਹਨਾਂ ਨੇ ਹੁਕਮ ਕੀਤਾ ਉਹਦੇ ਮੁਤਾਬਕ ਹੀ ਭਰਤੀ ਹੋਈ ਹੈ।
ਕੋਈ
ਸਾਰੀ ਵਰਕਰਾਂ ਦਾ, ਲੀਡਰਾਂ ਦਾ ਇੱਕ ਸੁਰ ਦੇ ਵਿੱਚ ਜਿਹੜੀ ਮੇਨ ਗੱਲ ਸੀਗੀ, ਅੱਜ ਸਮਾਣੇ ਦੇ ਵਿੱਚ ਕਿਤੇ ਵੀ ਗਲੀ ਮੁਹੱਲੇ ਦੇ ਵਿੱਚ ਕੋਈ ਲੀਡਰ ਸਾਹਿਬਾਨ ਕੋਈ ਗੱਲਬਾਤ ਕਰਦੇ ਨੇ ਨਾ, ਅਗਲਾ ਕਹਿੰਦਾ ਕੋਈ ਬੰਦੇ ਨੂੰ ਖਤਰਾ ਸਾਨੂੰ, ਉਹ ਕੌਣ ਹੈ? ਉਹ ਸਰਦਾਰ ਹੈਗਾ ਸੁਰਜੀਤ ਸਿੰਘ ਰੱਖੜਾ ਜੀ।
ਦੇਖੋ, ਸਾਰੇ ਇਕੱਠੇ ਹੋ ਸਕਦੇ ਨੇ ਸੁਖਬੀਰ ਤੋਂ ਬਿਨਾਂ, ਕਿਉਂਕਿ ਸੁਖਬੀਰ ਨੇ ਜਿਹੜਾ ਸੁਖਬੀਰ ਨੂੰ ਲੋਕ ਪ੍ਰਧਾਨ ਮੰਨਣ ਨੂੰ ਤਿਆਰ ਨਹੀਂ ਹਨ।
ਇਹ ਸ਼ਰਤ ਹੈ।
ਬਦਲਾਅ ਕੀਤਾ ਹੈ। ਜੇ ਭਾਵੇਂ ਕਿਸੇ ਪਾਰਟੀ ਨਾਲ ਸਾਡਾ ਸਮਝੌਤਾ ਹੁੰਦਾ ਹੈ ਤਾਂ ਵੀ ਠੀਕ ਹੈ, ਜੇ ਕਿਸੇ ਨਾਲ ਸਮਝੌਤਾ ਨਹੀਂ ਵੀ ਹੁੰਦਾ ਤਾਂ ਵੀ ਠੀਕ ਹੈ। ਸਰਦਾਰ ਸੁਰਜੀਤ ਸਿੰਘ ਰੱਖੜਾ ਸਮਾਗਮ ਕਿਤੇ ਕਿਤੇ ਪਿੰਡ ਚ ਕਿਤੇ ਇਕੱਠੇ ਹੁੰਦੇ ਆ, ਸ਼ਹਿਰ ਚ ਹੁੰਦੇ ਆ, ਇੱਕ ਸੁਰ ਦੇ ਵਿੱਚ ਇਹੀ ਗੱਲ ਕਹੀ ਜਾਂਦੀ ਹੈ ਵੀ ਅੱਜ ਸੁਖਬੀਰ ਬਾਦਲ ਅਸਤੀਫਾ ਦੇ ਦੇ, ਸ਼੍ਰੋਮਣੀ ਅਕਾਲੀ ਦਲ ਅੱਜ ਇੱਕੋ ਗੱਲ ਮੇਨ ਰੱਖੀ ਕਿ ਜਿਹੜੀ ਲੀਡਰਸ਼ਿਪ ਹੈ ਇਹਦੇ ਵਿੱਚ ਚੇਂਜ ਆਉਣਾ ਚਾਹੀਦਾ। ਸਭ ਤੋਂ ਜਿਹੜੀ ਸ਼ੁਰੂਆਤ ਹੈ ਜਿਹੜੀ ਉਸ ਤੋਂ ਸ਼ੁਰੂ ਹੋਈ ਸੀ।
ਦੇ ਵਿੱਚੋਂ ਸ਼ਾਹ ਇਕਬਾਲ ਸਿੰਘ ਝੁੰਦਾ ਸਾਹਿਬ ਜਿੱਥੇ ਆ ਰਹੇ ਨੇ, ਸਾਡੀ ਤਕਰੀਬਨ ਸਾਢੇ ਪੰਜ ਸੌ ਕਾਪੀ ਭਰੀ ਹੈ ਜਿਹੜੀ ਸਮਾਣੇ ਦੀ ਕਾਪੀ ਹੈ। ਮੇਰਾ ਖਿਆਲ ਹੈ ਪੰਜਾਬ ਸਭ ਤੋਂ ਸਭ ਤੋਂ ਵੱਧ ਭਰਤੀ ਸਮਾਣੇ ਦੀ ਹੈ।
ਬੋਲੇ ਸੋ ਨਿਹਾਲ।
ਉਹਦੇ ਡੈਲੀਗੇਟ ਬਣਾਉਣ ਦੇ ਲਈ ਅੱਜ ਸਾਰੀ ਇਹ ਸੰਗਤ ਆਈ ਹੈ। ਉਹਦੇ ਡੈਲੀਗੇਟ ਬਣਾਉਣੇ ਨੇ, ਫਿਰ ਉਹ ਤੋਂ ਬਾਅਦ ਗਿਆਰਾਂ ਤਰੀਕ ਨੂੰ ਪ੍ਰਧਾਨ ਚੁਣਨਾ, ਪ੍ਰਧਾਨ ਦੀ ਚੋਣ ਹੋਣੀ ਹੈ।
ਅਲੱਗ ਪ੍ਰਧਾਨ ਚੁਣਨ।
ਪ੍ਰਧਾਨ ਤਾਂ ਅਲੱਗ ਹੀ ਹੁੰਦਾ, ਜਦ ਪਾਰਟੀ ਬਣਨੀ ਹੈ ਪ੍ਰਧਾਨ ਵੀ ਅਲੱਗ ਹੀ ਹੋਊਗਾ, ਸਾਰਾ ਕੁਛ ਹੋਊਗਾ। ਕਿਉਂਕਿ ਇਹ ਜਿਹੜਾ ਕੁਛ ਹੋ ਰਿਹਾ ਹੈ, ਸਾਰਾ ਕੁਛ ਸ਼੍ਰੀ ਅਕਾਲ ਤਖਤ ਸਾਹਿਬ ਕਰਕੇ ਹੋ ਰਿਹਾ ਹੈ। ਜੋ ਉਹਨਾਂ ਨੇ ਹੁਕਮ ਕੀਤਾ ਉਹਦੇ ਮੁਤਾਬਕ ਹੀ ਭਰਤੀ ਹੋਈ ਹੈ।
ਕੋਈ ਕੋਈ ਇੱਦਾਂ ਦਾ ਚਾਂਸ ਹੈ ਕਿ ਤੁਸੀਂ ਦੁਬਾਰੇ ਫੇਰ ਇਕੱਠੇ ਹੋ ਸਕਦੇ ਹੋ?
ਉਹਦੇ ਮੁਕਾਬਲੇ ਦੀ ਪੰਜ ਮੈਂਬਰੀ ਕਮੇਟੀ ਬਣੀ। ਦੇਖੋ, ਸਾਰੇ ਇਕੱਠੇ ਹੋ ਸਕਦੇ ਨੇ ਸੁਖਬੀਰ ਤੋਂ ਬਿਨਾਂ, ਕਿਉਂਕਿ ਸੁਖਬੀਰ ਨੇ ਜਿਹੜਾ ਸੁਖਬੀਰ ਨੂੰ ਲੋਕ ਪ੍ਰਧਾਨ ਮੰਨਣ ਨੂੰ ਤਿਆਰ ਨਹੀਂ ਹਨ।
ਇਹ ਸ਼ਰਤ ਹੈ।
ਕਿਉਂਕਿ ਸੁਖਬੀਰ ਤੋਂ ਬਹੁਤ ਵੱਡੀਆਂ ਗਲ- ਗਲਤੀਆਂ ਹੋਈਆਂ ਲੋਕਾਂ ਨੇ ਸਤਾਰਾਂ ਦੇ ਵਿੱਚ, ਉੱਨੀ ਦੇ ਵਿੱਚ, ਬਾਈ ਦੇ ਵਿੱਚ, ਚੌਵੀ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਿਆ, ਬਹੁਤ ਉਹ ਕੀਤਾ। ਫਿਰ ਉੱਥੇ ਜੋ ਸਾਰਾ ਕੁਝ ਹੋ ਗਿਆ ਸੀਗਾ, ਮਾਫੀ ਮੰਗ ਲਈ ਸੀ ਲੋਕਾਂ ਨੇ, ਉਹਦੇ ਮਨਜ਼ੂਰ ਕਰ ਲਿਆ ਸੀ ਵੀ ਉਹ ਇਸ ਤੋਂ ਵੱਧ ਕੁਝ ਨਹੀਂ ਕਰ ਸਕਦਾ। ਪਰ ਜੋ ਉਹਨਾਂ ਨੇ ਚਾਰ ਦਿਨ ਦੇ ਬਾਅਦ ਦੇ ਵਿੱਚ ਫਿਰ ਮੁਕਤਸਰ ਸਾਹਿਬ ਜਾ ਕੇ ਕਹਿਤਾ ਕਿ ਵੀ ਨਹੀਂ, ਇਹ ਸਭ ਤਾਂ ਐਵੇਂ ਹੀ ਗਲਤੀ ਨਾਲ ਸੀ ਉੱਥੇ ਹਾਂ ਕਹਿ ਕਹਿਤੀ, ਉਸ ਗੱਲ ਨੂੰ ਲੋਕਾਂ ਨੇ ਐਕਸੈਪਟ ਨਹੀਂ ਕੀਤਾ।
ਇਲੈਕਸ਼ਨ ਕਮਿਸ਼ਨ ਕੋਲ ਤੁਸੀਂ ਪਾਰਟੀ ਰਜਿਸਟਰ ਕਰਵਾਓਗੇ?
ਇਹ ਬਾਅਦ ਦੀਆਂ ਗੱਲਾਂ ਨੇ, ਕਰਾਵਾਂਗੇ ਰਜਿਸਟਰ, ਕਿਉਂ ਨਹੀਂ ਕਰਾਵਾਂਗੇ? ਉਹ ਤੋਂ ਬਿਨਾਂ ਕੋਈ ਗੱਲ ਚੱਲਦੀ ਹੈ ਕਿਤੇ? ਸਾਰਾ ਕੁਝ ਕਰਾਵਾਂਗੇ।
ਆਉਣ ਵਾਲੇ ਵਿਧਾਨ ਸਭਾ ਵਾਸਤੇ ਤੁਹਾਡੀ ਪਾਰਟੀ ਵੱਲੋਂ ਪੂਰੀਆਂ ਤਿਆਰੀਆਂ ਨੇ ਕਿ ਉਹਦਾ ਹੀ ਹਿੱਸਾ ਹੈ ਇਹ?
ਕਰਨੀ ਗੁਰੂ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਰਨੀ ਹੈ, ਪਰ ਸੌ ਪਰਸੈਂਟ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਸਤਾਈ ਦੇ ਵਿੱਚ ਸਾਡੀ ਸਰਕਾਰ ਬਣਨੀ ਹੈ, ਇਹ ਕੋਈ ਰੋਕ ਨਹੀਂ ਸਕਦਾ।
ਔਰ ਫਿਰ ਤਾਂ ਜੇ ਕੋਈ ਬੀਜੇਪੀ ਨਾਲ ਗੱਠਜੋੜ ਦਾ ਚਾਂਸ ਹੈ ਕਿ ਬਾਅਦ ਦੀ ਗੱਲ ਹੈ?
ਇਹ ਇਹ ਤਾਂ ਬਾਅਦ ਦੀ ਗੱਲ ਹੈ ਕਿ ਅਸੀਂ ਕਿੰਨੇ ਤਕੜੇ ਹੁੰਦੇ ਹਾਂ। ਜੇ ਅਸੀਂ ਤਕੜੇ ਹੋਵਾਂਗੇ ਫਿਰ ਸਾਰੇ ਸਾਡੇ ਨਾਲ ਮਿੰਨਤਾਂ ਕਰਨਗੇ ਸਾਡੇ ਸਮਝੌਤਾ ਕਰਨ ਦੀ। ਜੇ ਅਸੀਂ ਤਕੜੇ ਨਾ ਹੋਏ, ਸਾਡੇ ਨਾਲ ਕੋਈ ਸਮਝੌਤਾ ਕੋਈ ਕਰੂਗਾ?
ਮਸਲਨ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਅਗਰ ਇੱਕ ਪਾਸੇ ਹੋ ਜਾਂਦੇ ਹੋ ਤਾਂ ਇਕੱਠੇ ਹੋਣ ਨੂੰ ਤਿਆਰ ਹੋ?
ਹਾਂ, ਕੋਈ ਕੋਈ ਦੋ ਰਾਏ ਨਹੀਂ ਜੀ। ਜੇ ਲੜਾਈ ਹੈ ਤਾਂ ਉਹਦੇ ਨਾਲ ਲੜਾਈ ਹੈ, ਕਿਉਂਕਿ ਜੋ ਜੋ ਗਲਤੀਆਂ ਕੀਤੀਆਂ ਉਸੇ ਨੇ ਕੀਤੀਆਂ, ਹੋਰ ਤਾਂ ਕੋਈ ਹੈ ਹੀ ਨਹੀਂ ਕਿਸੇ ਦੇ। ਇੱਕ ਬੰਦਾ ਵੀ ਹੈ ਨਹੀਂ ਜਿਹੜਾ ਬੰਦਾ ਕਹੇ ਵੀ ਇਕੱਠੇ ਨੇ ਚਾਰ ਨੇ ਕੀਤੇ ਨੇ, ਪੰਜ ਨੇ ਕੀਤੇ ਨੇ।
ਹਾਂਜੀ।
ਚੌਕ ਜੀ, ਅੱਜ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਤੁਹਾਡਾ ਡੈਲੀਗੇਟ ਜਿਹੜਾ ਬਣਨ ਜਾ ਰਿਹਾ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਅੱਜ ਦੋ ਅਗਸਤ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮਨਾਮਾ ਹੋਇਆ ਸੀ, ਪੰਜ ਮੈਂਬਰੀ ਕਮੇਟੀ ਬਣੀ ਸੀ, ਭਰਤੀ ਕਮੇਟੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ। ਉਹ ਕਮੇਟੀ ਨੇ ਸਾਰੇ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵੀ, ਫੋਰਨ ਦੇ ਵਿੱਚ ਵੀ ਅਕਾਲੀ ਦਲ ਦੀ ਐ ਪੁਨਰ ਸੁਰਜੀਤੀ ਵਾਸਤੇ ਉਹਨਾਂ ਨੇ ਭਰਤੀ ਕੀਤੀ। ਭਰਤੀ ਕਰਨ ਤੋਂ ਬਾਅਦ ਜਿਹੜੇ ਡੈਲੀਗੇਟ ਚੁਣਨੇ ਨੇ, ਅੱਜ ਹਲਕਾ ਸਮਾਣਾ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ ਅਤੇ ਉਹਨਾਂ ਦੇ ਨਾਲ ਸਾਡੇ ਹਲਕੇ ਦੇ ਹਰਮਨ ਪਿਆਰੇ ਲੀਡਰ ਦਾਨਵੀਰ ਦਰਵੇਸ਼ ਸਿਆਸਤਦਾਨ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਅੱਜ ਇੱਥੇ ਡੈਲੀਗੇਟ ਦੀ ਮੀਟਿੰਗ ਰੱਖੀ ਹੈ। ਉਹਨਾਂ ਦੇ ਵਿੱਚੋਂ ਡੈਲੀਗੇਟ ਬਣਾਉਣੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਅੱਜ ਪੂਰਾ ਜੋਸ਼ੋ ਖਰੋਸ਼ ਦੇ ਨਾਲ ਇੱਥੇ ਪਹੁੰਚਿਆ ਟਰੱਕ ਯੂਨੀਅਨ ਗੁਰਦੁਆਰਾ ਸਾਹਿਬ ਵਿਖੇ, ਅਤੇ ਇੱਥੇ ਅੱਜ ਵਰਕਰਾਂ ਦੀ ਮੀਟਿੰਗ ਦੇ ਵਿੱਚ ਦੇਖਣ ਤੋਂ ਪਤਾ ਲੱਗ ਰਿਹਾ, ਤੁਸੀਂ ਵੀ ਆਪ ਦੇਖਿਆ ਚਾਰ ਚੁਫੇਰੇ ਵੀ ਕਿੰਨੇ ਵਰਕਰ ਜੋਸ਼ ਦੇ ਵਿੱਚ ਨੇ। ਇਹੀ ਗੱਲ ਕਹਿ ਰਹੇ ਨੇ ਵੀ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਏ ਨੇ, ਅਸੀਂ ਉਸ ਅਕਾਲੀ ਦਲ ਦੇ ਨਾਲ ਆ ਕਿ ਨਾ ਜਿਹੜੇ ਅਕਾਲ ਤਖਤ ਦੀ ਨਹੀਂ ਮੰਨ ਰਹੇ, ਜਿਸ ਤਰ੍ਹਾਂ ਸਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣੇ ਫਿਰਦੇ ਨੇ ਆਪੋ ਆਪਣੇ, ਉਹ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ। ਇਸ ਕਰਕੇ ਸਾਰੇ ਹੀ ਲੋਕ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੈਂ ਇੱਕ ਬ੍ਰਾਹਮਣ ਹੋਣ ਦੇ ਨਾਤੇ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦਾ। ਜੇ ਉੱਥੋਂ ਕੋਈ ਵੀ ਹੁਕਮ ਆ ਜੇ, ਮੈਨੂੰ ਮਰਨ ਮਰਾਉਣ ਤੱਕ ਦਾ ਹੁਕਮ ਆ ਜੇ, ਮੈਂ ਉੱਥੇ ਉਹਦੇ ਤੱਕ ਤਿਆਰ ਹਾਂ। ਸੋ ਇਸ ਕਰਕੇ ਅਸੀਂ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹ ਮੰਨਾਂਗੇ, ਜੋ ਪੰਜ ਮੈਂਬਰੀ ਕਮੇਟੀ ਬਣਾਈ ਹੈ। ਇਸ ਕਰਕੇ ਸਾਰਾ ਪੰਜਾਬ ਅਕਾਲ ਤਖਤ ਸਾਹਿਬ ਐ ਥੱਲੇ ਆਪਣਾ ਚੱਲਦਾ, ਉਹੀ ਹੈ ਮੇਨ ਸੰਸਥਾ ਸਾਡੀ, ਕਿਉਂਕਿ ਜੇ ਸਿੱਖ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦਾ, ਫਿਰ ਸਮਝ ਲਓ ਕਿਸੇ ਨੂੰ ਨਹੀਂ ਮੰਨਦਾ ਹੈ। ਇਸ ਕਰਕੇ ਅੱਜ ਡੈਲੀਗੇਟਾਂ ਦੀ ਜੋ ਮੀਟਿੰਗ ਰੱਖੀ ਹੈ, ਉਹਦੇ ਵਿੱਚੋਂ ਡੈਲੀਗੇਟ ਬਣਾਉਣੇ ਨੇ ਪੰਜਾਬ ਦੇ ਵਿੱਚ, ਜੋ ਹੁਕਮਨਾਮਾ ਹੋਇਆ ਅਕਾਲ ਤਖਤ ਸਾਹਿਬ ਵੱਲੋਂ, ਉਹ ਪੁਨਰ ਸੁਰਜੀਤੀ ਅਕਾਲੀ ਦਲ ਅਕਾਲੀ ਦਲ ਦੀ ਉਹ ਕਰਨੀ ਹੈ। ਉਹਦੇ ਸੰਬੰਧ 'ਚ ਅੱਜ ਉਰੇ ਮੀਟਿੰਗ ਰੱਖੀ ਜਾ ਰਹੀ ਹੈ ਡੈਲੀਗੇਟਸ ਦੀ। ਇਸ ਕਰਕੇ ਅਸੀਂ ਅੱਜ ਰੱਖੜਾ ਸਾਹਿਬ ਦੀ ਰਹਿਨੁਮਾਈ।
ਜੇ ਆਪਾਂ ਗੱਲ ਕਰੀਏ ਸੁਧਾਰ ਲਹਿਰ ਦੀ ਭਰਤੀ ਦੀ ਜੀ, ਉਹ ਕਿੱਥੇ ਤੱਕ ਪਹੁੰਚੀ ਹੈ ਜੀ ਮੁਹਿੰਮ ਤੱਕ?
ਭਰਤੀ ਤਾਂ ਤਕਰੀਬਨ ਮੇਰਾ ਖਿਆਲ ਹੈ ਵੀ ਸਤਾਰਾਂ ਅਠਾਰਾਂ ਲੱਖ ਤਾਂ ਆ ਚੁੱਕੀ ਹੈ ਜੀ, ਹਜੇ ਤਕਰੀਬਨ ਬਾਕੀ ਪਈ ਹੈ ਜਿਹੜੀ ਤਕਰੀਬਨ ਸਤਾਈ ਲੱਖ ਦੇ ਲਵੇ ਪਹੁੰਚ ਜਾਊਗੀ। ਜਿਹੜੀ ਓਰੀਜਨਲ ਭਰਤੀ ਹੋਈ ਹੈ, ਉਹਨਾਂ ਨੇ ਤਾਂ ਆਪਣੀਆਂ ਲੈ ਕੇ ਜਿਹੜੀਆਂ ਲਿਸਟਾਂ ਦੀਆਂ ਲਿਸਟਾਂ ਤੋਂ ਭਰਤੀ ਕਰਤੀ। ਅਸੀਂ ਕਰਾਂਗੇ ਚੈਲੰਜ ਅੱਗੇ ਕੋਰਟ ਦੇ ਵਿੱਚ, ਅਸੀਂ ਵੀ ਜਾਵਾਂਗੇ, ਵਰਕਰ ਵਰਕਰ ਹੋਣ ਦੇ ਨਾਤੇ ਜਾਵਾਂਗੇ, ਲੀਡਰ ਜਾਣ ਨਾ ਜਾਣ, ਅਸੀਂ ਉਹ ਉਸ ਭਰਤੀ ਨੂੰ ਚੈਲੰਜ ਕਰਾਂਗੇ, ਜ਼ਰੂਰ ਕਰਾਂਗੇ। ਚੋਣ ਨਿਸ਼ਾਨ ਹੈ ਜਿਹੜਾ, ਇਹ ਚੋਣ ਨਿਸ਼ਾਨ ਵੀ ਅਸੀਂ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਜਿਹੜਾ ਡੁਪਲੀਕੇਟ ਭਰਤੀ ਕੀਤੀ ਹੈ ਉਹ ਅਕਾਲੀ ਦਲ ਨਹੀਂ ਹੈ। ਜੋ ਅਕਾਲ ਤਖਤ ਸਾਹਿਬ ਵੱਲੋਂ ਸਿਰਜਿਆ ਗਿਆ ਅਕਾਲੀ ਦਲ, ਉਹੀ ਅਸਲੀ ਅਕਾਲੀ ਦਲ ਹੋਵੇਗਾ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਲੀਗੇਟ ਜਿਹੜਾ ਬਣਨ ਜਾ ਰਿਹਾ ਤੇ ਅੱਗੇ ਗਿਆਰਾਂ ਤਰੀਕ ਨੂੰ ਇਹਦੀ ਚੋਣ ਵੀ ਕੀਤੀ ਜਾ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜਦੋਂ ਡੈਲੀਗੇਟ ਪ੍ਰਕਿਰਿਆ ਪੂਰੀ ਚੁਣੇ ਗਏ ਜ਼ਿਲ੍ਹੇ ਔਰ ਸਟੇਟ ਦੇ ਡੈਲੀਗੇਟ ਚੁਣਨੇ ਨੇ, ਅੱਜ ਹਲਕਾ ਵਾਈਜ਼ ਮੀਟਿੰਗਾਂ ਕਰਕੇ ਕਰ ਰਹੇ ਹਾਂ ਔਰ ਉਹ ਬੜੀ ਸਰਬਸੰਮਤੀ ਨਾਲ ਔਰ ਸੰਗਤ ਪ੍ਰਵਾਨਗੀ ਲੈ ਕੇ ਉਹ ਡੈਲੀਗੇਟ ਨੇ ਜਿਹੜੇ ਸਟੇਟ ਔਰ ਜ਼ਿਲ੍ਹੇ ਦੇ ਚੁਣ ਰਹੇ ਹਾਂ। ਸੋ ਸਾਰੇ ਤਕਰੀਬਨ ਪ੍ਰਕਿਰਿਆ ਤਕਰੀਬਨ ਮੁਕੰਮਲ ਹੋ ਚੁੱਕੀ ਹੈ, ਇੱਕ ਦੋ ਹਲਕੇ ਰਹਿ ਗਏ, ਸੋ ਵੀ ਇੱਕ ਦੋ ਇੱਕ ਕੱਲ੍ਹ ਨੂੰ ਮੁਕੰਮਲ ਹੋ ਜੂਗੀ। ਸੋ ਉਸ ਭਾਵਨਾ ਨਾਲ ਫਿਰ ਗਿਆਰਾਂ ਅਗਸਤ ਨੂੰ ਜਿਵੇਂ ਡੈਲੀਗੇਟ ਸਾਹਿਬਾਨ ਚਾਹਣਗੇ ਉਹਨੂੰ ਉਹ ਪ੍ਰਧਾਨ ਦੀ ਚੋਣ ਆ ਜਿਹੜੀ ਕੀਤੀ ਜਾਊ।
ਹੁਣ ਤੱਕ ਕਿੰਨੇ ਹਲਕਿਆਂ ਦੇ ਵਿੱਚ ਆਪਾਂ ਜਾ ਚੁੱਕੇ ਹਾਂ?
ਅਸੀਂ ਇਹ ਸਾਰੇ ਪੰਜਾਬ ਨੂੰ ਪੰਜ ਹਲਕਿਆਂ 'ਚ ਵੰਡ ਲਿਆ ਸੀ ਔਰ ਸਾਰੇ ਮੈਂਬਰ ਚੌਵੀ ਚੌਵੀ ਤੇਈ ਤੇ ਚੌਵੀ ਚੌਵੀ ਪੱਚੀ ਪੱਚੀ ਹਲਕਿਆਂ 'ਚ ਜਾ ਰਹੇ ਨੇ ਔਰ ਉਹ ਸਾਰੇ ਹਲਕੇ ਨੇ ਜਿਹੜੇ ਤਕਰੀਬਨ ਮੁਕੰਮਲ ਹੋ ਚੁੱਕੇ ਨੇ।
ਤੇ ਜਿਹੜੀ ਆਪਣੀ ਇੱਕ ਭਰਤੀ ਮੁਹਿੰਮ ਹੈ ਜੀ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ, ਕਿੱਦਾਂ ਦਾ ਹੁੰਗਾਰਾ ਮਿਲਿਆ?
ਭਰਤੀ ਦਾ ਹੰਗਾਰਾ ਬਹੁਤ ਵਧੀਆ ਮਿਲਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਨੂੰ ਮਿਲਿਆ ਔਰ ਕਮੇਟੀ ਨੇ, ਸਾਰੇ ਲੀਡਰ ਸਾਹਿਬਾਨ ਨੇ, ਸੰਗਤ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਕੋਈ ਸਵਾਰਥ ਨਹੀਂ ਦਿਖਾਇਆ ਕਿਸੇ ਨੇ ਔਰ ਚੌਦਾਂ ਲੱਖ ਤੋਂ ਉੱਪਰ ਭਰਤੀ ਹੈ ਜਿਹੜੀ ਸਾਡੇ ਕੋਲੇ ਵਾਪਸ ਆ ਚੁੱਕੀ ਹੈ, ਹਲੇ ਆ ਵੀ ਰਹੀ ਹੈ। ਸੋ ਹੁਣ ਅਸੀਂ ਉਹ ਜਿਹੜੀ ਪ੍ਰਕਿਰਿਆ ਮੁਕੰਮਲ ਕਰਕੇ ਪ੍ਰਧਾਨ ਦੀ ਚੋਣ ਕਰਕੇ ਉਹ ਫਿਰ ਆਫੀਸ਼ੀਅਲੀ ਪਾਰਟੀ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਾਂਗੇ।
ਵਿਧਾਨ ਸਭਾ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਜਦੋਂ ਵਿਧਾਨ ਸਭਾ ਉਦੋਂ ਵਿਧਾਨ ਸਭਾ ਦੇਖਾਂਗੇ। ਜਿਹੜੀ ਹੁਣ ਰਾਜਸੀ ਪਾਰਟੀ ਬਣਦੀ ਹੈ ਉਹ ਚੋਣਾਂ ਲੜਨ ਲਈ ਤਾਂ ਬਣਦੀ ਹੋਈ ਹੈ, ਪਰ ਸਾਡਾ ਇੱਕ ਏਜੰਡਾ ਸੈੱਟ ਕਰਾਂਗੇ ਪੰਜਾਬ ਔਰ ਪੰਥ ਦਾ, ਉਸ ਏਜੰਡੇ 'ਤੇ ਅਸੀਂ ਕੰਮ ਕਰਾਂਗੇ।
ਠੀਕ ਹੈ, ਧੰਨਵਾਦ।